ਉਂਗਲ ਲਾ ਕੇ ਕਿਸੇ ਨੂੰ ਲੜਾਉਣਾ, ਸ਼ਰਾਰਤ ਕਰਨੀ, ਉਹ ਸਭ ਤੋਂ ਮਾੜਾ ਤੇ ਘਟੀਆ ਕਰਮ ਹੈ।
ਹੂੰ।
ਕਿਸੇ ਦੇ ਹੱਕ ਦੀ, ਕਿਸੇ ਦੇ ਖੂਨ ਪਸੀਨੇ ਦੀ ਕਮਾਈ ਖਾਣ ਵਾਲੇ ਬੰਦੇ ਕਦੇ ਸੁੱਖ ਨਹੀਂ ਪਾਉਂਦੇ, ਕਿਉਂਕਿ ਇਹਨਾਂ ਚੋਂ ਅੱਧੇ ਕੁ ਤਾਂ ਪੁਲਿਸ ਦੇ ਟਾਊਟ ਹੁੰਦੇ ਆ।
ਹੂੰ।
ਇਹਨਾਂ ਨੇ ਰਾਜੀਨਾਮੇ 'ਚ ਪੈਸੇ ਵੀ ਖਾਣੇ ਹੁੰਦੇ ਆ।
ਕਈ ਖੱਚ ਬੰਦੇ ਇਹ ਰਾਜੀਨਾਮਾ ਨਹੀਂ ਹੋਣ ਦਿੰਦੇ।
ਇਹ ਬੰਦਿਆਂ ਨੂੰ ਰਾਜੀਨਾਮੇ ਚੰਗੇ ਨਹੀਂ ਲੱਗਦੇ।
ਹੂੰ।
ਇਹਨਾਂ ਨੂੰ ਐਂ ਲੱਗਦਾ ਹੁੰਦਾ ਕਿ ਭਾਂਬੜ ਮੱਚਦੇ ਹੀ ਰਹਿਣ।
ਆਪਾਂ ਬਹਾਦਰ ਲੋਕਾਂ ਦੇ, ਸ਼ੇਰਾਂ ਦੇ ਸਮਾਜ 'ਚ ਰਹਿੰਦੇ ਆ।
ਹੂੰ।
ਇਹਦੇ ਵਿੱਚ ਲੜਾਈਆਂ ਪੜਾਈਆਂ ਇਹ ਹੋ ਜਾਂਦੀਆਂ, ਬਹੁਤ ਕੁਝ ਹੋ ਜਾਂਦਾ। ਜਿਹੜਾ ਲੜਾਈ ਤੋਂ ਬਾਅਦ ਰਾਜੀਨਾਮਾ ਇੱਕ ਕੁਦਰਤ ਦਾ ਅਸੂਲ ਆ, ਰਾਜੀਨਾਮਾ ਵੀ ਹੋਣਾ ਚਾਹੀਦਾ।
ਹੂੰ।
ਪਰ ਕਈ ਖੱਚ ਬੰਦੇ ਉਸ ਰਾਜੀਨਾਮੇ ਦੇ ਵਿੱਚ ਅੜਿੱਕਾ ਬਣ ਕੇ ਰਾਜੀਨਾਮਾ ਨਹੀਂ ਹੋਣ ਦਿੰਦੇ। ਇਹੋ ਜਿਹੇ ਬੰਦੇ ਜਿਹੜੇ ਆਪਦੇ ਆਪ ਨੂੰ ਸਮਾਜ ਦੇ ਮੋਹਰੀ ਦੱਸਦੇ ਆ ਵੀ ਆ ਸਾਡੇ ਸਿਰ ਤੇ ਹੀ ਸਮਾਜ ਚੱਲਦਾ ਜਾਂ ਅਸੀਂ ਜਿਹੜੇ ਇਸ ਦੇ ਵਿੱਚ ਚੰਗੇ ਬੰਦੇ ਆ।
ਲੜਾਈਆਂ ਤਾਂ ਚਲੋ ਬਾਈ ਪਿੰਡਾਂ 'ਚ ਹੋ ਜਾਂਦੀਆਂ ਹੁੰਦੀਆਂ, ਲੜਾਈਆਂ ਪੜਾਈਆਂ ਮਰਦਾਂ ਦੀ ਖੇਡ ਹੈ। ਪਰ ਲੜਨ ਤੋਂ ਬਾਅਦ ਜਿਹੜੇ ਸਿਆਣੇ ਬੰਦੇ ਹੁੰਦੇ ਆ ਉਹ ਸੰਨ 'ਚ ਪੈ ਕੇ ਰਾਜੀਨਾਮੇ ਕਰਾਉਂਦੇ ਹੁੰਦੇ ਆ। ਪਰ ਜਿਹੜੇ ਘਟੀਆ ਬੰਦੇ ਆ ਨਾ ਸਮਾਜ 'ਚ, ਇਹ ਬੰਦਿਆਂ ਨੂੰ ਰਾਜੀਨਾਮੇ ਚੰਗੇ ਨਹੀਂ ਲੱਗਦੇ।
ਹੂੰ।
ਇਹਨਾਂ ਨੂੰ ਐਂ ਲੱਗਦਾ ਹੁੰਦਾ ਕਿ ਭਾਂਬੜ ਮੱਚਦੇ ਹੀ ਰਹਿਣ ਤੇ ਸਿਰ ਪਾਟਦੇ ਹੀ ਰਹਿਣ।
ਹੂੰ। ਹੂੰ।
ਇਹੋ ਜਿਹੇ ਖੱਚ ਬੰਦਿਆਂ ਨੇ ਇਹਨਾਂ ਚੀਜ਼ਾਂ ਦੀ ਕਮਾਈ ਖਾਣੀ ਹੁੰਦੀ ਆ, ਕਿਉਂਕਿ ਇਹਨਾਂ 'ਚੋਂ ਅੱਧੇ ਕੁ ਤਾਂ ਪੁਲਿਸ ਦੇ ਟਾਊਟ ਹੁੰਦੇ ਆ।
ਹੂੰ।
ਇਹਨਾਂ ਨੇ ਰਾਜੀਨਾਮੇ 'ਚ ਪੈਸੇ ਵੀ ਖਾਣੇ ਹੁੰਦੇ ਆ। ਆਪਦਾ ਤੋਰੀ ਫੁਲਕਾ ਚਲਾਉਣ ਵਾਸਤੇ ਲੋਕਾਂ ਦੇ ਘਰ ਉੱਜੜ ਜਾਣ, ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਲੋਕ ਲੜੀ ਜਾਣ, ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਇਹਨਾਂ ਨੇ ਆਪਦਾ ਉੱਲੂ ਸਿੱਧਾ ਰੱਖਣਾ ਹੁੰਦਾ ਤੇ ਇੱਕ ਇਹੋ ਜਿਹੇ ਬੰਦਿਆਂ ਨੂੰ ਐਂ ਹੁੰਦਾ ਕਿ ਸਾਰਾ ਕੁਝ ਮੇਰੇ ਹਿਸਾਬ ਨਾਲ ਹੀ ਹੋਵੇ। ਕਈ ਬੰਦੇ ਤਾਂ ਐਂ ਨਹੀਂ ਰਾਜੀਨਾਮਾ ਹੋਣ ਦਿੰਦੇ ਕਿ ਯਾਰ ਫਲਾਨੇ ਨੇ ਮੈਨੂੰ ਨਹੀਂ ਆ ਕੇ ਆਖਿਆ ਵੀ ਰਾਜੀਨਾਮਾ ਕਰਾ ਦੇ।
ਹੂੰ।
ਇਹੋ ਜਿਹੇ ਬੰਦਿਆਂ ਦੀ ਵਜ੍ਹਾ ਨਾਲ ਸਮਾਜ 'ਚ ਜਿਹੜੇ ਪਾੜੇ ਪਏ ਆ, ਦੁਸ਼ਮਣੀਆਂ ਪੀੜ੍ਹੀ ਦਰ ਪੀੜ੍ਹੀ ਚੱਲੀਆਂ ਜਾਂਦੀਆਂ।
ਹੂੰ।
ਪਰ ਸਿਆਣੇ ਬੰਦੇ ਦਾ ਤੇ ਚੰਗੇ ਬੰਦੇ ਦਾ ਇਹੀ ਕਰਮ ਹੁੰਦਾ ਕਿ ਜੇ ਭਾਈ ਕੋਈ ਲੜਦਾ, ਉਹਨੂੰ ਲੜਦੇ ਨੂੰ ਹਟਾਓ, ਉਹਦਾ ਰਾਜੀਨਾਮਾ ਕਰਾਓ।
ਹੂੰ।
ਇਹ ਸਭ ਤੋਂ ਵੱਡਾ ਪੁੰਨ ਦਾ ਕੰਮ ਆ ਕਿਸੇ ਨੂੰ ਲੜਦੇ ਨੂੰ ਹਟਾਉਣਾ। ਤੇ ਉਂਗਲ ਲਾ ਕੇ ਕਿਸੇ ਨੂੰ ਲੜਾਉਣਾ, ਸ਼ਰਾਰਤ ਕਰਨੀ, ਉਹ ਸਭ ਤੋਂ ਮਾੜਾ ਤੇ ਘਟੀਆ ਕਰਮ ਹੈ।
ਹੂੰ। ਇਹ ਬਾਈ ਇਹ ਜਿਹੜਾ ਇਹ ਕੰਮ ਆ ਨਾ, ਇਹ ਪੰਜ ਚਾਰ ਬੰਦੇ ਇਹੋ ਜਿਹੇ ਹਰੇਕ ਪਿੰਡ ਦੇ ਵਿੱਚ ਹੁੰਦੇ ਆ।
ਹੂੰ।
ਤੇ ਫੇਰ ਵੀ ਲੋਕ ਉਹਨਾਂ ਨੂੰ ਪਤਾ ਨਹੀਂ ਕਿਉਂ ਅੱਗੇ ਰੱਖਦੇ ਆ, ਨਾ ਪਤਾ ਉਹਨਾਂ ਦਾ ਪਤਾ ਵੀ ਹੁੰਦਾ ਵੀ ਇਹਨਾਂ ਨੇ ਕਿਸੇ ਦਾ ਰਾਜੀਨਾਮਾ ਹੋਣ ਨਹੀਂ ਦੇਣਾ, ਅੱਗੇ ਫੇਰ ਵੀ ਉਹਨਾਂ ਨੂੰ ਹੀ ਰੱਖਦੇ ਆ।
ਹੂੰ। ਉਹ ਅੱਗੇ ਤਾਂ ਬਾਈ ਇਹਨਾਂ ਨੂੰ ਕਿਹਨੇ ਰੱਖਣਾ, ਇਹ ਵੇਰ ਕੇ ਹੀ ਅੱਗੇ ਆ ਜਾਂਦੇ ਹੁੰਦੇ ਆ, ਕਿਉਂਕਿ ਇਹੋ ਜਿਹੇ ਬੰਦੇ ਮੈਂ ਤੈਨੂੰ ਦੱਸਿਆ ਨਾ ਅੱਧੇ ਕੁ ਤਾਂ ਟਾਊਟ ਹੀ ਹੁੰਦੇ ਆ। ਤੇ ਟਾਊਟਾਂ ਨੂੰ ਫਿਰ ਉਧਰ ਲਿਜਾਣ ਲਜੂਣ ਵਾਸਤੇ ਵੀ ਸਰਕਾਰੇ ਦਰਬਾਰੇ ਤੇ ਤਾਂ ਕਰਕੇ ਲੋਕ ਲੈ ਜਾਂਦੇ ਕਿ ਯਾਰ ਫਲਾਨੇ ਨੂੰ ਉੱਥੇ ਜਾਣਦੇ ਆ।
ਹੂੰ।
ਪਰ ਜਾਣਦੇ ਇਹਨਾਂ ਨੂੰ ਸਵਾਹ ਹੁੰਦੇ ਆ। ਇਹੋ ਜਿਹੇ ਬੰਦੇ ਨੇ ਕਰਨਾ ਤਾਂ ਨਾਲ ਜਾ ਕੇ ਨੁਕਸਾਨ ਹੀ ਹੁੰਦਾ। ਪਹਿਲੀ ਗੱਲ ਤਾਂ ਲੜਾਈ ਪੜਾਈ ਤੋਂ ਬਚੋ ਜਿੰਨਾ ਬਚੀਦਾ।
ਹੂੰ।
ਤੇ ਪਰ ਜੇ ਦੂਜੀ ਗੱਲ ਕੋਈ ਇਹੋ ਜਿਹਾ ਕੰਮ ਹੋ ਵੀ ਜਾਵੇ ਤਾਂ ਭਾਈ ਜੇ ਆਪਣੀ ਕੋਈ ਗਲਤੀ ਆ ਤਾਂ ਗਲਤੀ ਕਰਕੇ ਮਾਫੀ ਮੰਗਣਾ ਕੋਈ ਸਟਾਰ ਨਹੀਂ ਲੈਂਦੇ।
ਹੂੰ।
ਨਿਮਰਤਾ ਨਾਲ ਕਤਲਾਂ ਦੇ ਰਾਜੀਨਾਮੇ ਵੀ ਹੋ ਜਾਂਦੇ ਆ।
ਹੂੰ।
ਤੇ ਜੇ ਤੀਂਗੜਨ ਲੱਗ ਪਏ ਤੇ ਫਿਰ ਤਾਂ ਅਗਲਾ ਸੱਤ ਇਕਵੰਜਾ ਚ ਚੀਕਾਂ ਕਢਾ ਦਿੰਦਾ। ਜਿਹੜੀ ਲੜਾਈ ਹੁੰਦੀ ਹੈ ਨਾ ਬਾਈ, ਲੜਾਈ ਤਾਂ ਕਦੇ ਕਤਾਈ ਕਿਤੇ ਹੁੰਦੀਆਂ ਹੁੰਦੀਆਂ ਪਿੰਡਾਂ 'ਚ, ਰੋਜ਼ ਰੋਜ਼ ਨਹੀਂ ਹੁੰਦੀਆਂ। ਰੋਜ਼ ਜਿਹੜਾ ਹੋਵੇ ਉਹ ਭੇਡ ਰੰਭਾ ਹੁੰਦਾ।
ਭੇਡਾਂ ਰੰਭਦੀਆਂ ਜਿਵੇਂ ਜਾਂ ਕੁੱਤੇ ਭੌਂਕਦੇ ਆ, ਉਹ ਗੱਲਾਂ ਹੋਰ ਹੁੰਦੀਆਂ, ਪਰ ਜਿਹੜੀ ਕੋਈ ਉਹ ਜਿਹੀਆਂ ਲੜਾਈਆਂ, ਕੋਈ ਅਣਖੀ ਲੜਾਈਆਂ, ਉਹ ਜਿਹੀਆਂ ਹੋ ਜਾਂਦੀਆਂ ਸਮਾਜ 'ਚ, ਪਰ ਉਹਨਾਂ ਤੋਂ ਬਾਅਦ ਰਾਜੀਨਾਮੇ ਹੋਣੇ ਇਹ ਸੁਭਾਵਿਕ ਆ, ਤੁਹਾਡੀ ਗੱਲ ਜਾਇਜ਼ ਆ, ਕੁਦਰਤ ਦਾ ਅਸੂਲ ਆ। ਪਰ ਸਾਵਧਾਨ ਰਹਿਣਾ ਚਾਹੀਦਾ ਗਲਤ ਬੰਦਿਆਂ ਤੋਂ, ਸਾਵਧਾਨ ਰਹਿਣਾ ਚਾਹੀਦਾ ਉਹਨਾਂ ਬੰਦਿਆਂ ਤੋਂ ਜਿਹੜੇ ਇਹੋ ਜਿਹੇ ਕੰਮਾਂ 'ਚੋਂ ਕਮਾਈਆਂ ਖਾਂਦੇ ਆ, ਤੇ ਇਹੋ ਜਿਹੇ ਕੰਮਾਂ 'ਚੋਂ ਕਮਾਈਆਂ ਖਾਣ ਵਾਲੇ ਵੀ ਸਾਵਧਾਨ ਰਹਿਣ। ਰੱਬ ਸਾਰਾ ਕੁਝ ਵੇਂਹਦਾ ਹੈ।
ਹੂੰ ਹੂੰ।
ਕਿਸੇ ਦੇ ਹੱਕ ਦੀ, ਕਿਸੇ ਦੇ ਖੂਨ ਪਸੀਨੇ ਦੀ ਕਮਾਈ ਖਾਣ ਵਾਲੇ ਬੰਦੇ ਕਦੇ ਸੁੱਖ ਨਹੀਂ ਪਾਉਂਦੇ।